ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ ਹੈ 97ਵਾਂ ਦਿਨ ਤੇ ਅੱਜ ਲਾਈ ਜਾਊਗੀ ਗਰਾਊਂਡ ਤੇ ਤੁਹਾਨੂੰ ਦਿਖਾਉਂਦੇ ਅੱਗੇ ਫੇਰ ਵਲੌਗ 'ਚ ਮੁੰਡਿਆਂ ਦੀ ਜੌਹਰ। ਭਲਵਾਨਾ।
ਜੀ।
Good morning.
Good morning.
ਦੋ ਦਿਨ ਆਇਆ ਨੀਗਾ।
ਉਹ ਭਾਜੀ ਹਨਾ।
ਬਹਾਨਾ, ਬਹਾਨਾ, ਜਲਦੀ ਬਹਾਨਾ।
ਲੱਤਾਂ ਦੁਖਦੀਆਂ ਬਹੁਤ।
ਅੱਜ ਉਹ ਵੀ ਲੱਤਾਂ ਤੁਹਾਡੀਆਂ ਕਰਨ ਲੱਗੇ ਸਹੀ, ਉਹ ਵੀ ਲਵਾਤੀ ਆ। ਤੇ ਕੱਛੇ ਕਿੱਥੇ ਆ ਤੁਹਾਡੇ?
ਉਹ ਮੰਮੀ ਵਾਂਢੇ ਗਈ ਆ, ਅਲਮਾਰੀ 'ਚ ਪਈ।
ਅਲਮਾਰੀ ਭੰਨ ਦੇਣੀ ਸੀ ਅੱਜ। ਉਦਾਂ ਵੀ ਚੀਜ਼ਾਂ ਭੰਨ ਹੀ ਦਿੰਦਾ ਘਰੇ ਤੂੰ, ਹੈਂ?
ਉਹ ਨਹੀਂ।
ਆ ਮੋਟਾ ਹੋਈ ਜਾਂਦਾ ਫੇਰ ਕੀ ਗੱਲ ਆ?
ਕਦੋਂ?
ਕਿੰਨਾ ਕੁ ਖਾ ਲਿਆ ਵਾ ਇੰਨਾ ਲਸਣ ਆ? ਮਾਮਾ, ਲਸਣ ਦੀ ਗੰਢੀ ਖਾ ਕੇ ਆਇਆ ਕਰ ਸਵੇਰ ਨੂੰ ਇੱਕ। ਲੰਘਦਾ ਨਹੀਂ ਲਸਣ?
ਨਹੀਂ।
ਕਿਉਂ?
ਭੋਰਾ ਵੀ ਨਹੀਂ।
ਹਾਂ। ਚੱਲ ਵੀ ਗੁਰੀ ਸਿਆਂ, ਪਾ ਦੇ ਪਹਿਲੀ ਰੇਡ ਚੋਬਰਾ, ਬੁਲਾ ਦੇ ਅੱਜ ਬੱਕਰੇ। ਚੱਲ ਚੱਲ, ਇੱਥੋਂ ਦਾ ਹੀ ਆ ਬਸ, ਇੱਥੋਂ ਦਾ ਹੀ ਰੱਖਿਓ ਕੰਮ। ਓ ਵੇ, ਵੈਰੀ ਗੁੱਡ, ਸ਼ਾਬਾਸ਼ ਗੁਰੀ। ਇਹ ਉਹ ਚੱਕ ਲੈ, ਜੋਤਾ ਵੀ ਤਿਆਰ ਆ ਕਬੱਡੀ ਨੂੰ। ਛੋਟਾ ਜੋਤਾ ਚਲੇ ਗਿਆ ਵਾ ਕਬੱਡੀ ਦੇ ਹੁਣ। ਵੈਰੀ ਗੁੱਡ, ਵੈਰੀ ਕੋਟੀ। ਚੱਲ ਖਾਂ ਘੇਰੀ 'ਚ ਲੱਗ ਜਾ ਕੇ ਭੱਜ ਆ। ਕਿਉਂ ਨਹੀਂ ਲੱਗਣ ਦਿੰਦੇ? ਵੈਰੀ ਗੁੱਡ, ਵੈਰੀ ਗੁੱਡ। ਫੜ ਫੜ ਇਹਨੂੰ। ਨਾਲ ਲੱਗ ਕੇ ਰਹਿ ਤੇ ਨਾਲ ਲੱਗ ਕੇ ਰਹਿ ਜਾਣ। ਨਾਲ ਰਹਿ, ਨਾਲ ਰਹਿ, ਨਾਲ ਹੀ ਰਹਿ, ਨਾਲ ਹੀ। ਨਾਲ, ਨਾਲ ਹੀ ਰਹਿ। ਸ਼ਾਬਾਸ਼। ਚਲੋ, ਚਲੋ, ਚੱਲ, ਚੱਲ, ਚੱਲ। ਓਏ ਏਸੀ, ਤੂੰ ਇੱਧਰ ਆ ਰਹਿ, ਕਬੱਡੀਆਂ ਪਾ ਖਾਂ ਕੇ। ਘੇਰੀ 'ਚ ਲੱਗ ਗਿਆ ਵਾਂ ਜਾ ਕੇ। ਚੱਲ, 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 ਚੱਲ। ਚੱਲ, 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 ਸ਼ਾਬਾਸ਼, ਸ਼ਾਬਾਸ਼, ਜੋਤੇ ਮਾਰ ਡੋਜ਼। ਫੜ, ਫੜ ਇਹਨੂੰ। Very good. ਆਹ ਕਹਿੰਦੇ ਰਸ਼ੀਅਨ ਟੈਂਕ ਆ ਗਿਆ ਵਾ। ਥਲ ਥਲ ਕਰਦਾ ਗੱਭਰੂ। ਧਰਤੀ ਹਿੱਲੀ ਉਦਾਂ ਇੱਕ ਵਾਰੀ। ਏਸੀ ਲੱਗਣਾ ਇਹਨੂੰ। ਆਹ ਵੇ, ਆਹ ਵੇ, ਲਾਲੇ ਨਾਲ ਪੈ ਗਿਆ ਪੰਗਾ ਸਹਿਜ ਦਾ। ਉਹ ਮਾਰਿਆ ਲਾਹ ਕੇ, ਉਹ ਮਾਰਿਆ ਲਾਹ ਕੇ। ਕਰਾ ਜ਼ੋਰ ਇਹਦਾ। ਘੁੰਮ ਗਿਆ, ਘੁੰਮ ਗਿਆ, ਘੁੰਮ, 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 ਘੁੰਮ ਗਿਆ ਵਾ। ਆ ਗਿਆ, ਆ ਗਿਆ। ਚੁੰਡੀ ਵੱਢ ਦੇ, ਚੁੰਡੀ ਵੱਢ ਦੇ ਲਾਲੇ ਦੇ। ਚੁੰਡੀ ਵੱਢ ਦੇ, ਚੁੰਡੀ ਵੱਢ ਦੇ। ਚੱਲ, ਚੱਲ, ਚੱਲ। ਚੱਲ, ਚੱਲ। ਉਹ ਵੇ, ਉਹ ਵੇ, ਜ਼ੋਰ ਹੋ ਗਿਆ ਭਲਵਾਨਾਂ ਦਾ, ਸਹਿਜ ਦਾ ਜ਼ੋਰ ਕਰਾਤਾ ਈ ਅੱਜ। ਇਹ 10, 9, 8, 7, 6, 5, 4, 3, 2, 1। ਚੱਲ ਬਈ, ਓ ਵੇ। ਇਹਦੀ ਪਵਾ ਰੇਡ ਮਾੜੀ ਜਿਹੀ ਅੱਗੇ ਹੋ ਕੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚੱਲ, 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 ਗੱਭਰੂ ਆ, ਗੱਭਰੂ ਆ, ਸ਼ਾਬਾਸ਼, ਸ਼ਾਬਾਸ਼। ਚੱਲ, ਚੱਲ ਗੋਰੀ ਆ ਜਾ ਹੁਣ। ਗੋਰੀ, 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 ਏਸੀ ਕੀ ਕਰਦੇ ਆ ਤੁਸੀਂ ਖੜੇ? ਲੱਗਦੇ ਨਹੀਂ ਬੰਦੇ ਨੂੰ। ਚਲੋ, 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 ਸ਼ਾਬਾਸ਼, ਸ਼ਾਬਾਸ਼। ਓ ਵੇ, ਪਿੱਛੋਂ ਨਹੀਂ ਕੈਂਚੀ ਮਾਰੀ ਦੀ ਹੁੰਦੀ, ਤੈਨੂੰ ਅੱਗੇ ਵੀ ਕਿੰਨੀ ਵਾਰੀ ਸਮਝਾਇਆ ਮੈਂ।
ਚੱਲ ਸਹਿਜ। ਕਹਿੰਦੇ ਰਸ਼ੀਅਨ ਆ ਗਿਆ ਫੇਰ, ਰਸ਼ੀਅਨ ਆ ਗਿਆ ਯੂ, ਆ ਗਿਆ ਯੂ, ਆ ਗਿਆ। ਫੜੋ ਇਹਨੂੰ। ਗਜਨੀ ਲੱਗੋ ਇਹਨੂੰ, ਡਰਦੇ ਕਾਹਤੋਂ ਆ? ਇਹ ਬੰਦਾ ਹੀ ਆ। ਲੱਗੋ, ਲੱਗੋ ਇਹਨੂੰ। ਚੱਲ ਚੱਲ ਸਹਿਜ, ਸਹਿਜ, ਖਿੱਚ ਕੇ ਕੰਮ ਨੂੰ। ਓ ਵੈਰੀ ਗੁੱਡ ਆ ਫਾ। ਕੱਢੀ ਪ੍ਰੈਸ। ਲੈ ਵੀ ਨੂਰ ਦੇਵਤਾ ਵੀ ਆ ਗਿਆ ਵਾ ਤੇ ਮਗਰੇ ਨੂਰ ਦਾ ਉਸਤਾਦ ਵੀ ਆ ਜਾਣਾ ਵਾ। ਓਹ ਵੇ ਕਹਿੰਦੇ ਲੜਾਈ ਵਾਲੇ ਦੇਵਤੇ ਦੋਵੇਂ। ਓਏ ਓਏ, ਵੈਰੀ ਗੁੱਡ। ਉਹ ਤੇਰਾ ਸ਼ਾਬਾਸ਼। ਭੱਜ ਗਿਆ, ਭੱਜ ਗਿਆ, ਵੈਰੀ ਗੁੱਡ। ਬੱਲੇ ਨੂਰ। ਕਰਾਈਆਂ ਕਿ ਨਹੀਂ ਡੋਜਾਂ? ਇਦਾਂ ਡੋਜ ਮਾਰੀ ਦੀ ਆ, ਚੱਲ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚੱਲ, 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 ਚੱਲ। ਕੋਟੀ ਹੋ, ਨਾਲ ਲੱਗ, ਨਾਲ ਲੱਗ, ਜਾਵੇ ਨਾ, ਨਾਲ ਲੱਗ, ਲੱਕ ਫੜ। ਬਸ ਛੱਡ ਦੇ। ਚੱਲ, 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 ਚੱਲ। ਚੱਲ ਵੇ ਮੁੰਡਿਆ, ਸ਼ਾਬਾਸ਼। ਇਹਨੂੰ 10 ਲਾ ਲੈ ਮਾੜਾ ਜਿਹਾ। ਬਾਹਾਂ ਏਦਾਂ ਕੱਢ। ਚੱਲ, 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 ਚੱਲ। ਛਡਾ, ਛਡਾ, ਘੁੰਮ ਜਾ, ਘੁੰਮ, ਘੁੰਮ। ਭੱਜ ਜਾਣਾ ਤੂੰ ਇੱਥੋਂ, ਭੱਜ ਜਾਣਾ ਵਾ। ਧੌਣ ਛਡਾ, ਧੌਣ ਛਡਾ। ਚੱਲ ਛੱਡ ਦੇ, ਛੱਡ ਦੇ। ਸ਼ਾਬਾਸ਼। ਦੂਜਿਆਂ ਨੂੰ ਵੀ ਫੜਿਆ ਕਰ ਏਦਾਂ। ਜੋਤੇ ਨੂੰ ਨਹੀਂ ਲੱਗਦਾ, ਜੋਤੇ ਨੂੰ ਵੀ ਲੱਗਿਆ ਕਰ। ਚੱਲ, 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 ਗਜਨੀ, ਗਜਨੀ, ਡੋਜ ਤੇ ਮਾਰ ਮਾੜੀ ਮੋਟੀ। ਲੈ, ਸ਼ਾਬਾਸ਼, ਸ਼ਾਬਾਸ਼। ਤਾਂ ਚਾਹੇ ਲੱਖ ਪੈਂਦੀਆਂ, ਗੱਲ ਜੱਫਿਆਂ ਤੇ ਮੁੱਕਣੀ ਕਹਿੰਦਾ। ਚੱਲ, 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 4K 'ਚ ਬਣਾਤੀ ਆ ਵੀਡੀਓ ਹੁਣ ਮੈਂ। HD ਕਰਤਾ ਫੁੱਲ। ਚੱਲ ਵੀ ਗੱਭਰੂਆ, ਸ਼ਾਬਾਸ਼, ਸ਼ਾਬਾਸ਼, ਖਿੱਚਦੇ ਕੰਮ ਨੂੰ। ਚੱਲ, ਚੱਲ ਗੱਭਰੂਆ। ਚੱਲ, ਚੱਲ, ਚੱਲ। ਇੱਧਰ ਨੂੰ।
ਹੁਣ ਥਾਪੀ ਵੱਜਣੀ ਆ।
ਚੱਲ, ਚੱਲ, ਚੱਲ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚੱਲ ਸਿਰ ਵੱਲ ਨੂੰ ਘੁੰਮ ਜਾ, ਸਿਰ ਵੱਲ ਨੂੰ। ਬਸ ਫੜਾਤੀਆਂ ਲੱਤਾਂ ਹੁਣ। ਚੱਲ ਛੱਡ ਦੇ। ਚੰਗੀ ਭਲੀ ਆਇਆ ਵਾਂ, ਉਹ ਉੱਥੇ ਖੜ ਗਿਆ ਵਾਂ, ਡੋਜ ਮਾਰਦਾ ਉਹਨੂੰ।
ਓਦਾਂ ਹੀ ਭੱਜਣਾ ਈ, ਇਹ ਧੌਣ ਕੱਢ ਲੈਂਦਾ।
ਆਹ, ਲਓ ਜੀ, ਜਿਹੜਾ ਮਰਜ਼ੀ ਪੈ ਜਾਓ, ਪਰ ਪੈ ਜਾਓ ਇਹਨੂੰ। ਕਹਿੰਦੇ ਅੱਜ ਫੇਰ ਸਹਿਜ ਦਾ ਕਹਿੰਦੇ ਮੁਕਾਬਲਾ, ਕਹਿੰਦੇ ਕਿਹਦੇ ਨਾਲ ਵਾ? ਲਾਲੇ ਨਾਲ। ਓ ਵੇ, ਛਡਾ ਇਹਨੂੰ, ਛਡਾ, ਡੋਜ ਮਰਾ ਲਾਲੇ ਦੀ, ਡੋਜ ਮਰਾ। ਦੂਰ ਕਰ ਇਹਨੂੰ, ਦੂਰ ਕਰ। ਦੂਰ ਹੋ ਕੇ ਡੋਜ ਮਾਰ, ਭੱਜ ਕੇ, ਭੱਜ ਕੇ, ਹੋਰ ਦੂਰ ਹੋ, ਪਿੱਛੇ ਹੋ ਸਹਿਜ, ਪਿੱਛੇ ਹੋ ਜਾ। ਹਾਂ, ਏਦਾਂ ਪਿੱਛੇ ਹੋ ਗਏ। ਚੱਲ, ਚੱਲ, ਪਾ ਡੋਜ।
ਲਵਾ ਜ਼ੋਰ ਇਹਦਾ ਰਸ਼ੀਅਨ ਟੈਂਕ ਦਾ। ਓ ਵੇ ਜਾਂਦਾ ਕਿ ਨਹੀਂ, ਧੱਕ ਕੇ ਲਈ ਜਾਂਦਾ ਕਿ ਨਹੀਂ? ਚੱਲ ਚੱਲ ਚੱਲ, ਜ਼ੋਰ ਲਾ, ਜ਼ੋਰ ਲਾ, ਜ਼ੋਰ ਲਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹੋਰ ਜ਼ੋਰ ਲਾ। ਓ ਵੇ ਹੁਣ ਥਾਪੀਆਂ ਬਣਦੀਆਂ ਲਾਲੇ ਤੇ, ਥਾਪੀਆਂ ਬਣਦੀਆਂ ਤੇ। ਓ ਵੇ ਤੂੰ ਥਾਪੀ ਮਾਰ ਬਸ, ਤੂੰ ਕਿ ਨੰਬਰ ਮੇਰਾ ਵਾ। ਜ਼ੋਰ ਕਰਾ ਦਿੰਦਾ ਤੇਰਾ ਨਾ, ਜ਼ੋਰ ਬਹੁਤ ਕਰਾਉਂਦਾ ਨਾ।
ਹੈਂ? ਹੂੰ।
ਨਹੀਂ ਹੋਇਆ ਜ਼ੋਰ ਹਜੇ?
ਹੋਇਆ।
ਕਿੰਨਾ ਕੁ?
ਬਹੁਤ।
ਬੁੱਤੇ ਜੋਗਾ ਹੋ ਗਿਆ। ਲਿਆ ਰੇਡਾਂ ਵਾਲਾ ਬਟਨ ਤੇ ਨੱਪਿਆ ਨਹੀਂ ਅੱਜ, ਕਿਹੜਾ ਵਾ?
ਆਹ ਤਾਂ ਬੰਦ ਵਾਲਾ।
ਚੱਲ ਵੇ ਵੇਖੀਂਗਾ ਬੰਦ ਕਰਾਉਂਦੇ ਰੇਡਾਂ। ਚਲੋ ਕਿਹੜਾ ਵਾ ਅੱਗੇ? ਚੱਲ ਚੱਲ ਨੂਰ, ਸ਼ਾਬਾਸ਼ ਸ਼ਾਬਾਸ਼। ਲੱਗੋ ਲੱਗੋ ਇਹਨਾਂ ਨੂੰ, ਕੀ ਕਰਦੇ ਆ? ਚੱਲ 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 ਚੱਲ, ਵੈਰੀ ਗੁੱਡ। ਚੱਲ ਚੱਲ ਚੱਲ, ਫੜ ਇਹਨੂੰ, ਨਾਲ ਚੜ੍ਹ ਦੇ। ਹਾਂ ਸ਼ਾਬਾਸ਼, ਵੈਰੀ ਗੁੱਡ। ਸ਼ਾਬਾਸ਼ ਜੋਤੀ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਅੱਜ ਕਹਿੰਦੇ ਗਰਾਊਂਡਾਂ ਲੱਗ ਰਹੀਆਂ ਵਾ ਚੋਬਰੋ, ਗਰਾਊਂਡਾਂ ਤੇ ਗਰਾਊਂਡ ਚੱਲ ਰਹੀ ਅੱਜ। ਓ ਵੇ ਚੱਲ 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 ਚੱਲ, ਸ਼ਾਬਾਸ਼ ਬਿੱਲੇ। ਲੈ ਗੁੱਟ ਫੜ, ਗੁੱਟ ਆ ਗਿਆ ਹੱਥ 'ਚ। ਤੂੰ ਲੱਗਦਾ ਗੁੱਟ ਵੀ ਉਹਨੇ ਵੇਖ ਲੈ ਛਡਾ ਲੈਣਾ ਸੀ।
ਧੌਣ ਵੱਲ ਨੂੰ ਜਾਈ ਚੱਲ, ਕੈਂਚੀ ਨਾ ਲੱਗਣ ਦੇ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਖਿੱਚ ਲਿਆ, ਖਿੱਚ ਲਿਆ।
ਸ਼ਾਬਾਸ਼ ਬਿੱਲੇ, ਸ਼ਾਬਾਸ਼ ਸ਼ਾਬਾਸ਼।
ਖਿੱਚ ਲਿਆ।
ਗਿੱਟਾ ਫੜ ਲੈ, ਗਿੱਟਾ, ਲੱਤ ਫੜ ਲਈ। ਤੇ ਟਾਈਮ ਹੀ 35 ਸਕਿੰਟ ਹੋ ਗਏ, ਜੱਫਾ ਲੱਗ ਗਿਆ ਤੈਨੂੰ। ਕਿਹੜਾ ਰੇਡਰ ਅੱਗੇ? ਚੱਲ ਗੋਰੀ ਆ ਸਾਡੇ ਅੱਜ ਦੇ ਰੇਡਰ, ਅੱਜ ਦੀ ਟੂਡੇ ਆ ਰੇਡਰ ਅੱਜ। ਇਹਨਾਂ ਨੂੰ ਤਕੜੇ ਕੀਤੇ ਹੋਗਾ। ਸਾਡਾ ਭਲਵਾਨ ਵੀ ਲੱਗਾ ਵਿੱਚ। 25 ਰੁਪਈਆਂ ਵਾਲਾ ਕਿੰਨੇ ਵਾਲਾ?
ਕੀ?
ਕਿੰਨੇ ਵਾਲਾ ਭਲਵਾਨ ਆ ਤੂੰ? ਕਿੰਨੇ ਵਾਲਾ ਮਾਲਾ ਤੂੰ?
ਪੰਜਾਂ ਵਾਲਾ।
15,000 ਵਾਲਾ, 20,000 ਵਾਲਾ, ਲੱਖ ਵਾਲਾ, 2 ਲੱਖ ਵਾਲਾ?
2 ਲੱਖ।
ਅੱਛਾ, ਫੇਰ ਪ੍ਰਿਤਪਾਲ ਨੂੰ ਵੀ ਮਹਿੰਗਾ ਤੂੰ ਭਰਾਵਾ, ਹੈਂ?
ਨਹੀਂ, ਮੈਂ 1000 ਵਾਲਾ।
1000 ਵਾਲਾ ਹੀ ਆ ਬਸ?
ਨਹੀਂ।
ਹਾਂ।
5000।
ਬਸ?
ਨਹੀਂ ਜ਼ਿਆਦਾ।
ਹਾਂ।
ਲੱਖ, 2 ਲੱਖ।
ਲਸਣ ਬਹੁਤ ਹੁੰਦਾ ਨਾ ਤੁਹਾਡੇ?
ਹੂੰ।
ਕੀ ਕਰਦੇ ਨੇ ਲਸਣ ਦਾ?
ਬਣਾਉਂਦੇ ਆ।
ਕੀ ਬਣਾਉਣੇ?
ਲਸਣ।
ਅੱਛਾ।
ਉਹਨੂੰ ਫੇਰ ਬੋਰੀਆਂ 'ਚ ਪਾ ਕੇ ਵੇਚਦੇ।
ਕਿੱਥੇ ਵੇਚਣ ਜਾਂਦੇ?
ਉਹ ਗੱਡੀ ਆਉਂਦੀ ਘਰੇ।
ਅੱਛਾ, ਪੱਕਾ ਹੀ ਤੁਸੀਂ ਲਾਉਨੇ ਆ?
ਹੂੰ।
ਹੈਂ? ਮਾੜਾ ਲਸਣ ਤੇ ਨਹੀਂ ਵੇਚਦੇ ਕਿ ਬ੍ਰਾਂਡ?
ਬ੍ਰਾਂਡ।
ਮਹਿੰਗਾ ਹੈ ਲਸਣ ਤੁਹਾਡਾ। ਲਸਣ ਵਿਖਾ ਵੀ ਉੱਥੇ ਮਾੜਾ ਜਿਹਾ।
ਉਹ ਹੈ ਹੀ ਨਹੀਂ ਇੱਥੇ।
ਮੈਂ ਕਿਹਾ ਪਾਵਰ ਵਿਖਾ ਲਸਣ ਦੀ ਇੱਥੇ। ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ। ਓ ਵੇ ਚੱਲ ਕੋਟੀ ਚੱਲ, ਡਿੱਗ ਪਈ ਲੈਦ ਜੀ ਉੱਥੇ ਹੀ।
ਚੱਲ ਛੱਡ ਦੇ ਇਹਨੂੰ, ਲੱਗਣ ਦੇ, ਲੱਗਣ ਦੇ ਇਹਨਾਂ ਚੋਂ। ਲੱਗੋ ਇਹਨੂੰ। ਕਿਹੜਾ ਚੋਬਰ ਲੱਗਦਾ? ਮਾਰਦਾ ਏ ਸਹਿਜ ਕਹਿੰਦੇ ਬੈਂਚ 250 LB। ਦੂਜੇ ਵੀ ਲੱਗਿਆ ਕਰੋ, ਡਰਦੇ ਕਾਹਤੋਂ ਆ? ਫੜਾ ਗਿਆ ਲੱਤਾਂ, ਫੜਾ ਗਿਆ। ਫੜ, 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 ਚੱਕ। ਬਹੁਤ ਵਧੀਆ ਲੱਗਾ ਸੀ, ਸ਼ਾਬਾਸ਼, ਵੈਰੀ ਗੁੱਡ। ਇਹ ਆ ਸਾਹਣ, ਟੱਟਾ ਸਾਹਣ। ਲੱਤਾਂ ਬਚਾਉਣੀਆਂ ਵਾ, ਲੱਤਾਂ ਬਚਾ ਕੇ, ਲੱਤਾਂ ਬਚਾ ਕੇ। ਸਹੀ ਆ। ਚਲੋ, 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 ਸ਼ਾਬਾਸ਼, ਸ਼ਾਬਾਸ਼। ਟੱਚ ਵੀ ਮਾਰਿਆ ਕਰ, ਤੈਨੂੰ ਕਿੰਨੀ ਵਾਰੀ ਸਮਝਾਇਆ ਵਾ। ਭੱਜ ਕੇ, ਭੱਜ ਕੇ ਪਰੇ ਨੂੰ ਟੱਚ ਕੱਢਿਆ ਕਰ। ਫੜ, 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 ਲੱਤ ਖਿੱਚ, ਲੱਤ ਖਿੱਚ, ਖਿੱਚ, ਖਿੱਚ ਲੱਤ। ਨਾਲ ਹੋ, ਨਾਲ ਇਹਦੇ ਅੱਗੇ ਹੋ, ਅੱਗੇ ਹੋ, ਅੱਗੇ ਹੋ, ਅੱਗੇ ਹੋ। ਚੱਲ, ਚੱਲ, ਚੱਲ। ਲੈ ਨਹੀਂ ਸਹਿਜ ਕੋਲੋਂ ਨਹੀਂ ਮੁੜੀ ਕਬੱਡੀ। ਚੱਲ, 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 ਚੱਲ। ਕੀ ਹੋਇਆ ਵਾ? ਥਾਪੀਆਂ ਮਾਰਦੇ ਤੇ ਕੋਟੀ ਦੇ। ਉਹ ਪਿੱਛੇ ਨੂੰ ਮੁੜਿਆ ਆਉਂਦਾ ਈ। ਟੈਂਕ ਆ ਗਿਆ, ਟੈਂਕ। ਗਜਨੀ, ਤੁਸੀਂ ਵੀ ਲੱਗਿਆ ਕਰੋ, ਡਰਦੇ ਕਾਹਤੋਂ ਐ ਤੋਂ? ਗਜਨੀ, ਚੱਕ ਲੈ ਲੱਤ, ਵੇਖ ਲੈ, ਉਦਾਂ ਹੀ ਖੜਾ ਜੋੜ ਕੇ ਲੱਤਾਂ। ਬਹੁਤ ਵਧੀਆ ਸੀ, ਵੈਰੀ ਗੁੱਡ। ਆ ਹੀ ਆਂਦਾ ਰਿਹਾ ਈ ਝੋਟਾ, ਬੁੱਕਦਾ ਕਿ ਨਹੀਂ? ਉਹ ਜੋ ਤੂੰ ਫੇਰ ਆ ਗਿਆ, ਜੋ ਤੇਰੀ ਕਬੱਡੀ ਨਹੀਂ ਆਈ। ਉਹ ਨਿੱਕੇ ਦੀ। ਕਿਉਂ ਨਹੀਂ ਪਾਉਂਦੇ ਗੇ? ਤੁਸੀਂ ਪਹਿਲਾਂ ਭੱਜੇ ਆਉਂਦੇ ਆ। ਉਹ ਜੋ ਛੋਟੇ ਜੋਤੇ ਨੂੰ ਪਾ ਅੱਗੇ ਕਰ, ਉਹਨੂੰ ਪਵਾ ਗੱਡੀ ਚੱਲ ਆਇਆ। Very good. ਚੱਲ, ਚੱਲ, ਸ਼ਾਬਾਸ਼। ਆਵੇ, ਫੜੋ ਇਹਨੂੰ ਹੁਣ। ਬੰਦਾ ਤਾਂ ਫੜਦੇ ਨਹੀਂ ਕੋਈ। ਚੱਲ, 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 ਸ਼ਾਬਾਸ਼, ਸ਼ਾਬਾਸ਼। ਕਿਹਨੇ ਫੜਨਾ ਇਹਨੂੰ, ਕਿਹੜਾ ਚੋਬਰ ਆ? ਚੱਲ, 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 ਗੁੱਟ ਫੜ, ਗੁੱਟ ਫੜ। ਚੱਲ, ਚੱਲ, ਚੱਲ। ਜਾਵੇ ਨਾ ਹੁਣ। ਚਿੱਟੀ ਵਾਲਾ ਬਣ ਗਿਆ ਕਹਿੰਦੇ ਹੁਣ। ਚੱਲ, ਚੱਲ, ਚੱਲ।
ਓ ਚੱਲ ਪਿੱਛੇ।
ਕੋਈ ਜੋਤਾ ਜਤਾਰ, ਵੱਡਾ ਜੋਤਾ ਆ ਗਿਆ ਤੇ ਛੋਟੇ ਜੋਤੇ ਨੂੰ ਲੱਗ ਗਿਆ ਸੀ ਜੱਫਾ। ਤੇ ਆ ਮਿੱਤਰੋ, ਸ਼ਾਬਾਸ਼, ਸ਼ਾਬਾਸ਼, ਲੱਗਿਆ ਕਰੋ ਏਦਾਂ ਕੋਈ ਨਾ। ਚਲੋ ਸਹਿਜ ਰਸ਼ੀਅਨ ਟੈਂਕ। ਉਹ ਵੇ ਕਹਿੰਦੇ ਅੱਜ ਫੇਰ ਕਹਿੰਦੇ ਫਾਰਮ 'ਚ ਆਇਆ, ਕਹਿੰਦੇ ਫਿੱਟ ਹੋ ਕੇ ਆਇਆ ਵਾ। ਤਾਂ ਨਹੀਂ ਆਇਆ, ਦੋ ਤਿੰਨ ਦਿਨ ਮੈਚਾਂ ਤੇ ਗਿਆ ਹੈਗਾ। ਮੈਚ ਬਾਹਲੇ ਭਾਰੇ ਪੈ ਗਏ ਇਹਨੂੰ ਗੱਭਰੂ ਨੂੰ। ਬਣਦਾ ਟੱਚ ਲੈਣਾ ਤੈਨੂੰ ਮੈਂ ਕੀ। ਛਡਾ ਗਿੱਟਾ, ਛਡਾ, ਛਡਾ, ਛਡਾ। ਮਾਰ ਪੰਪ, ਮਾਰ ਪੰਪ, ਮਾਰ ਪੰਪ, ਮਾਰ, ਭੱਜ ਗਿਆ। ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। Very good. ਏਦਾਂ ਪੰਪ ਮਾਰਿਆ ਕਰ। ਲਵਾ, ਲਵਾ। ਸਹਿਜ, ਲੁਕੀ ਕਾਹਤੋਂ ਜਾਨਾ?
ਹੈਂ?
ਲੁਕੀ ਕਾਹਤੋਂ ਜਾਨਾ?
ਮੈਂ ਨਹੀਂ, ਮੈਂ ਇੱਥੇ ਲੱਗਣਾ।
ਕਿਉਂ?
ਭਾਈ, ਕਿਹੜੇ ਰੇਡ ਪਾ ਕੇ ਆਉਂਦੇ ਨਾ, ਉਹ ਅੱਗੇ ਚੱਲ ਜਾਂਦੇ ਆ।
ਲੁਕੀ ਕਾਹਤੋਂ ਜਾਨਾ? ਜਾ ਜੋਤੇ ਪਾਣੀ ਲਿਆ ਭੱਜ। ਬ੍ਰਹਮੀ ਬਣਾ ਦਈਏ ਇਹਨਾਂ ਨੂੰ।
ਬਰਫ਼ ਰਹਿਣ ਦੇਵਾਂ ਬਾਈ? ਬਰਫ਼ ਉੱਥੇ ਹੋਣੀ ਆ, ਦੇਖ ਲੈ।
ਪਿੱਛੇ ਚੱਲ।
ਆ ਸਹਿਜ ਨੇ ਇੱਕ ਨੰਬਰ ਨਹੀਂ ਲਿਆ ਅੱਜ। ਮੈਂ ਵੇਖ ਲੈ ਤੈਨੂੰ ਰੇਡ ਵਾਲਾ ਬਟਨ ਨੱਪਿਆ, ਨੰਬਰ ਲਈ ਆਉਣਾ ਤੂੰ। ਹੈਗੀ ਗੱਲ ਕਿ ਨਹੀਂ ਉਦਾਂ?
ਡਬਲ ਹੋ ਗਿਆ।
ਹਾਂ ਓਏ, ਹੈਗੀ ਗੱਲਬਾਤ ਕਿ ਨਹੀਂ ਉਦਾਂ? ਬਟਨ ਕਰਦਾ ਬੰਦ ਫਿਰ ਰੇਡਾਂ ਵਾਲਾ?
ਨਹੀਂ, ਨਹੀਂ, ਰਹਿਣ।
ਹਾਂ, ਉਹ ਇਹਨੇ ਬਟਨ ਬੰਦ ਕਰਤਾ ਮਗਰੋਂ। ਤੂੰ ਕਿ ਕਰੰਟ ਕਰੰਟ ਪੈ ਗਿਆ, ਮੇਰੀ ਜ਼ਿੰਮੇਵਾਰੀ ਨਹੀਂ।
ਹਾਂ।
ਜੁੜ ਗਏ ਨਾਲ ਤੇ ਕਿ ਮੇਰਾ ਕੋਈ ਕਸੂਰ ਨਹੀਂ ਇਹ ਚ। ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਆ। ਲੋ ਜੀ, ਜੂਤੇ ਦੀ ਪੈ ਗਈ ਆ ਕੌਡੀ ਗੱਭਰੂ ਦੀ।
ਚੱਲ ਪਿੱਛੇ।
ਉਹ ਹੀ ਜਾਂਦਾ ਰਿਹਾ ਈ ਫੜੇ ਮੂੰਹ, ਤੂੰ ਕੋਈ ਬਣਦਾ ਟੱਚ ਲਿਆ ਕਰ, ਦੂਰੋਂ ਹੀ ਉਹਨੂੰ ਪੈ ਜਾਨਾ ਵਾ। ਲਾਲੇ ਨੂੰ ਬਾਹਰ ਲਾਉਣਾ, ਕੋਟੀ ਨੂੰ ਬਾਹਰ ਲਾਇਆ ਕਰ, ਅੰਦਰੋਂ ਦੋ ਤੋਂ ਨਿਕਲਦਾ ਨਹੀਂ ਸਹੀ। ਫੜ ਲੈ ਲੱਤ, ਭੱਜ ਗਈ ਤਾਂ। ਚੱਲ, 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 ਚੱਲ। ਲੱਤ ਵੜ, ਲੱਤ ਕੇ ਵੜ ਫੇਰ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼।
ਸਹਿਜ ਅੱਗੇ ਉਹਨੂੰ ਕਹਿੰਦਾ, ਜੇ ਮੈਨੂੰ ਫੜਿਆ ਤੇਰੇ ਮੈਂ ਲੱਫੜ ਮਾਰਨਾ।
ਉਹ ਸਹਿਜ, ਤੂੰ ਕੀ ਕਹਿੰਦਾ ਕੋਟੀ ਨੂੰ? ਤੂੰ ਕਹਿੰਦਾ ਕੋਟੀ ਨੂੰ ਅੱਗੇ ਵੀ ਜੇ ਮੈਨੂੰ ਫੜਿਆ ਤੇਰੇ ਲੱਫੜ ਮਾਰਨਾ।
ਕਦੋਂ ਮੈਂ ਕਦੋਂ ਕਿਹਾ?
ਕਿਹਾ ਵਾ ਤੂੰ।
ਉਹ ਕਦੋਂ ਕਿਹਾ?
ਸਹੁੰ ਖਾ।
ਸਹੁੰ ਲੱਗੇ। ਉਹਨੂੰ ਕਦੋਂ ਕਿਹਾ, ਉਹਨੂੰ ਕਦੋਂ ਕਿਹਾ?
ਕਿਹਾ ਵਾ ਤੂੰ।
ਓਏ, ਉਹਨੂੰ ਕਦੋਂ ਕਿਹਾ?
ਹਾਂ।
ਐਵੇਂ।
ਡੋਲੇ ਵਿਖਾ ਪਹਿਲਾਂ, ਡਬਲ ਬਾਈਸੈਪ ਵਿਖਾ। ਐਦਾਂ ਦੋਵੇਂ ਦੋਵੇਂ ਡੋਲੇ ਕਿੱਦਾਂ ਵਿਖਾਉਂਦੇ ਹੁੰਦੇ? ਵਾਲੇ ਨੂੰ ਹੋ ਗਿਆ ਚੈਲੰਜ, ਕਹਿੰਦਾ ਮੇਰਾ ਜ਼ੋਰ ਨਹੀਂ ਹੋਣ ਡਿਆ ਇੱਥੇ ਘੇਰੀ 'ਚ।
ਆਲਟੋ ਕਾਰ ਲੈ ਗਿਆ ਜਿੱਤ ਕੇ ਪੱਟੀ ਵਾਲਾ।
ਓ ਵੇ, ਪੱਟੀ ਵਾਲਾ ਜੱਸਾ ਲੈ ਗਿਆ। ਪਤਾ ਕੌਣ ਆ ਜੱਸਾ ਪੱਟੀ?
ਕਿਹੜਾ? ਕੌਣ?
ਵੀਰੇ ਦਾ ਪਤਾ, ਆਪਣੇ ਪਿੰਡ ਵਾਲੇ ਦਾ?
ਪੱਗ ਨਹੀਂ ਬੰਨ੍ਹਦਾ ਜਿਹੜੀ?
ਆਪਣੇ ਪਿੰਡ ਵਾਲੇ ਵੀਰੇ ਦਾ ਪਤਾ?
ਜਿਹੜੀ ਪੱਗ ਨਹੀਂ ਬੰਨ੍ਹਦਾ?
ਆਹੋ। ਆਹੋ। ਤੇ ਤੈਨੂੰ ਜੱਸੇ ਪੱਟੀ ਦਾ ਨਹੀਂ ਪਤਾ ਜੇ ਵੀਰੇ ਦਾ ਪਤਾ?
ਨਹੀਂ।
ਜੱਸਾ ਪੱਟੀ ਵਾਲਾ, ਇੱਧਰ ਪੱਟੀ ਨਹੀਂ ਤਰਨ ਤਾਰਨ ਵਾਲੇ ਜਿਹੜਾ।
ਇਹਨੂੰ ਨਹੀਂ ਪਤਾ। ਚੱਲ ਪਹਿਲਾਂ ਮੱਲ ਨਾ ਘੁਲ, ਮੈਂ ਸੱਦਿਆ ਵਾ। ਚੱਲ, ਚੱਲ, ਚੱਲ। ਚੱਲ, ਚੱਲ। ਓ ਵੇ, ਹੱਥ ਮਿਲਾ ਪਹਿਲਾਂ ਮੱਲ ਨੂੰ। ਉਹ ਥਾਪੀ ਦਿੱਤੀ ਆ ਕਹਿੰਦੇ ਪਹਿਲਾਂ। ਓ ਵੇ, ਕਹਿੰਦਾ ਕਲੀ ਕੇ ਜੁੱਟ। ਓ ਵੇ, ਚੱਲ ਪਿਆ ਈ ਕੰਮ। ਲੱਤੀਂ ਵੜ ਇਹਦੀ ਲੱਤੀਂ। ਓ ਵੇ, ਓ ਵੇ, ਚੱਲ ਪਿਆ ਈ ਕੰਮ। ਓ ਵੇ, ਓ ਵੇ, ਸੁਮੋ ਪਹਿਲਵਾਨ, ਓ ਵੇ। ਚੱਲ, ਚੱਲ, ਇਹਦੀਆਂ ਲੱਤਾਂ ਫੜ, ਲਾਲੇ ਦੀਆਂ ਲੱਤਾਂ ਫੜ। ਲੱਤਾਂ ਫੜ ਇਹਦੀਆਂ ਲੱਤਾਂ। ਲਾਲੇ ਪਲਟਾਉਣਾ ਇਹਨੂੰ।
ਬੜਾ ਕਰਦਾ ਇਹ ਤਾਂ ਵੇਖੀਂ ਨਾ।
ਚੱਲ, ਚੱਲ, ਪਲਟਾਉਣਾ ਵਾ ਇਹ, ਇਹਦੀ ਕੁਸ਼ਤੀ ਦੀ ਨਿਸ਼ਾਨੀ ਐ ਇਹਦੀ। ਪਲਟਾਉਣਾ ਇਹਨੂੰ, ਪਲਟਾਉਣਾ। ਸਹਿਜ ਲੱਤੀਂ ਵੜ ਓਏ, ਤੂੰ ਬੰਨੇ ਹੋਣਾ, ਤੇਰੇ ਸੱਟ ਲੱਗੂਗੀ ਯਾਰ। ਤੂੰ ਵੀ ਨਹੀਂ ਇਹਨੂੰ ਢਾਉਣ ਨਹੀਂ ਦੇਣਾ ਗਾ, ਸਹਿਜ ਲੱਤਾਂ 'ਚ ਵੜਦਾ ਤੇਰੀਆਂ 'ਚ। ਚੱਲ, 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 ਚੱਲ। ਲੱਤ ਮਾਰ ਲਾਲੇ ਦੇ, ਲੱਤ, ਲੱਤ। ਲੱਤ ਮਾਰ ਲਾਲੇ ਦੇ। ਉਹ ਬਸ, ਮਾੜਾ ਭਲਵਾਨ ਕਿੱਥੋਂ ਕਰ ਲਿਆ ਯਾਰ, ਛਿੰਝ ਖਰਾਬ ਕਰਤੀ ਸਾਰੀ। ਲਾਲੇ ਮਾੜਾ ਭਲਵਾਨ ਸਦਾਤਾ ਈ, ਰੁਪਈਆ ਵੀ ਇਹਨੂੰ ਲੱਖ ਦਵਾਤਾ ਈ।
ਪਟਕੇ والی کہ دوجی آ؟
بولٹ موٹرسائیکل والی۔
ਬੋਲਟਾਂ ਵਾਲੀ ਆ। ਚੱਲ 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 ਸਹਿਜ, ਢਾਹ ਵੀ ਮਾੜਾ ਜਿਹਾ ਲੱਗ ਲੱਤੀ ਲੁੱਤੀ। ਕੀ ਹੋਇਆ ਭਲਵਾਨ ਸਾਹਿਬ, ਕੀ ਹੋਇਆ? ਤੇ ਫੇਰ ਉੱਠੋ, ਪੈਸੇ ਲੈਣੇ ਆ। ਚਵਲ ਫੜਾ ਖਾਂ ਮਾੜੀ ਜਿਹੀ, ਵੇਖੀਂ ਭਲਵਾਨ ਉੱਠਦਾ। ਚਲੋ ਚਲੋ ਚੱਲ ਲਾਲੇ, ਫੜ ਲਾ ਲੱਕ ਇਹਦਾ, ਘੁਮਾ ਦੇ ਇੱਥੋਂ ਫੜ ਕੇ, ਪਟਕਾ ਲਵਾ ਦੇ ਇਹਦਾ। ਓ ਲੈ, ਹਾਰ ਗਿਆ ਭਲਵਾਨ ਬਸ।
ਹਜੇ ਲੱਗੇ ਨਹੀਂ ਮੋਢੇ ਤੇ।
ਕਿਉਂ ਨਹੀਂ ਲੱਗੇ? ਚੱਲ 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 ਚੱਲ। ਓ ਵੇ ਕਹਿੰਦੇ ਧੌਣ, ਕਹਿੰਦੇ ਸਰੀਏ ਵਰਗੀ ਧੌਣ ਆ, ਮੁੜਦੀ ਮਸਾਂ ਵਾ ਤੇ ਲਾਲੇ ਨਾਲ ਪੈ ਗਿਆ ਪੰਗਾ। ਓ ਵੇ ਚੰਗੀਆਂ ਝਾੜੀਆਂ ਬਾਵਾਂ। ਚੱਲ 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 ਚੱਲ। ਓ ਵੈਰੀ ਗੁੱਡ। ਫੜ ਫੜ ਲੱਤ, ਲੱਤ ਫੜ, ਲਾਲੇ ਦੀ ਲੱਤ ਫੜ ਲਾ। ਧਿਆਨ ਨਾਲ, ਧਿਆਨ ਨਾਲ। ਜੋਤਾ ਆ ਗਿਆ ਕਿ ਨਹੀਂ? ਚੱਲ ਓਏ ਲਾਲਾ, ਇੱਕ ਵਾਰੀ ਕਰ ਲਾ ਜ਼ੋਰ। ਸਹਿਜ ਤੇ ਲਾਲੇ ਦੀ ਕੁਸ਼ਤੀ। ਓ ਚੱਕ ਲਾਲੇ, ਓਏ ਬਹਿ ਜਾ ਉੱਤੇ। ਓ ਚੱਕ, ਚਿੱਤ ਕਰਤਾ ਈ ਅੱਜ। ਓ ਵੇ। ਹਾਂ, ਹੁਣ ਹਾਰ ਗਿਆ ਵਾ। ਮਿੱਟੀ ਪਾ ਦਿਓ ਇਹਦੀਆਂ ਅੱਖਾਂ 'ਚ। ਭਲਵਾਨ ਜੀ, ਕੀ ਹੋਇਆ ਅੱਜ? ਠੀਕ ਨਹੀਂ ਹੈ ਨਾ, ਹਨਾ? ਛਿੰਝਾਂ ਕੱਲ੍ਹ ਦੀਆਂ ਦੋ ਤਿੰਨ ਛਿੰਝਾਂ ਪੈ ਗਈਆਂ, ਜ਼ੋਰ ਬਹੁਤ ਹੋਇਆ ਛਿੰਝਾਂ ਤੇ, ਹਨਾ? ਦੱਸੋ ਵੀ ਮਾੜਾ ਜਿਹਾ ਕੁਛ।
ਹੈਂ?
ਕਾਹਤੋਂ ਹਾਰ ਗਏ ਤੁਸੀਂ ਅੱਜ?
ਹੈਂ?
ਹੈਂ? ਹਾਰ ਕਾਹਤੋਂ ਗਏ ਤੁਸੀਂ ਅੱਜ?
ਉਦਾਂ ਹੀ।
ਹੈਂ?
ਚਾਅ ਜਿਹਾ ਸੀ।
ਹਾਂ, ਉਦਾਂ ਜਿੱਤਦੇ ਹੀ ਆ ਤੁਸੀਂ ਜਿੰਨੀਆਂ ਕੁਸ਼ਤੀਆਂ ਲੜੀਆਂ ਨਾ।
ਹਾਂਜੀ।
ਹਾਂ, ਆਹ ਢਿੱਡ ਬੜਾ ਵਧੀਆ ਤੁਹਾਡਾ।
ਹਾਂਜੀ।
ਇਹ ਸਰ੍ਹਾਣਾ ਰਾਤ ਨੂੰ ਰੱਖਦੇ ਹੋਣੇ ਆ ਨਾ ਘਰ ਦੇ?
ਹਾਂਜੀ। ਹਾਂਜੀ।
ਹੁਣ ਤੁਹਾਡੇ ਟਾਈਮ ਵੀ ਹੋ ਗਿਆ ਬਸ, 6 ਵੱਜ ਗਏ ਤੇ ਹੁਣ 39 ਮਿੰਟ ਹੋ ਗਏ ਆ। ਓ ਵੇ, ਕੋਟੀ ਲਾ ਦੇ ਜੱਫਾ। ਓ ਲੈ। ਚਲੋ ਚਲੋ, ਭਾਜੋ ਭਾਜੋ, ਚੱਲ ਸਹਿਜ ਭੱਜ ਆ। ਚਲੋ ਚਲੋ, ਓ ਜਾਓ ਓਏ, ਟਾਈਮ ਹੋ ਗਿਆ, ਟਾਈਮ ਹੋ ਗਿਆ ਤੁਹਾਡਾ, ਜਾਓ ਭਾਜੋ। ਕਿੱਥੇ ਆ ਤੇਰਾ?
ਘਰੇ ਆ।
ਕੀ ਕਰਦਾ ਘਰੇ?
ਉਹ ਯਾਰ, ਉਹ ਬੀਬੀ ਨੇ ਧੋ ਕੇ ਰੱਖਿਆ ਸੀ ਟੋਕਰੀ 'ਚ।
ਟੋਕਰੀ 'ਚ?
ਆਹੋ, ਤੇ ਅੱਛਾ। ਰੱਖਣ ਲੱਗੀ ਨੇ, ਥੱਲੇ ਡਿੱਗ ਗਿਆ ਢੱਕਣ।
ਹਾਂ।
ਉਹ ਟੁੱਟ ਗਿਆ, ਉੱਥੋਂ ਚੋਂਦਾ ਅੱਜ ਫਿਰ।
ਢੱਕਣ ਤੋਂ ਟੁੱਟਣ ਵਾਲਾ ਹੀ ਨਹੀਂਗਾ।
ਉਹ ਯਾਰ ਸੱਚੀ, ਮੈਂ ਤੈਨੂੰ ਦਿਖਾ ਦੂੰਗਾ ਅੱਜ ਭਾਵੇਂ।
ਹਾਂ।
ਹਲਾ ਹਲਾ।
ਤੇ ਬ੍ਰਹਮੀ ਤੁਹਾਨੂੰ ਅੱਜ ਮਿਲਣੀ ਨਹੀਂਗੀ।
ਯਾਰ, ਇਹਨੇ ਕੋਈ ਜੱਫਾ ਨਹੀਂ ਲਾਇਆ ਤੇ ਮੇਰੇ ਵੱਲ ਹੋ।
ਤੇ ਤੂੰ ਵੀ ਭਲਵਾਨਾ ਚਿੱਤ ਹੋ ਹੀ ਗਿਆ ਵਾ, ਤੂੰ ਵੀ ਹਾਰ ਹੀ ਗਿਆ ਕੁਸ਼ਤੀ ਅੱਜ।
ਕੁਸ਼ਤੀ ਚੱਲ ਹਾਰ ਗਿਆ ਵਾਂ, ਕਬੱਡੀ 'ਚ ਤੇ ਨਹੀਂ ਹਾਰਿਆ।
ਕਬੱਡੀ ਵੀ ਤੈਨੂੰ ਜੱਫੇ ਤਿੰਨ ਪਾ ਤੇ ਲਾਲੇ ਨੇ ਅੱਜ।
ਇੰਨੇ ਦਿਨ ਆਏ ਨਹੀਂ।
ਯਾਰ, ਪਤਾ ਕੀ ਗੱਲ ਆ? ਅਸੀਂ ਇੱਕ ਦਿਨ ਚੱਲ ਗਏ ਮਾਮੇ ਪਿੰਡ। ਦੂਸਰੇ ਦਿਨ ਪੈ ਗਿਆ ਮੀਂਹ। ਬੀਬੀ ਕਹਿੰਦੀ ਹੋ ਗਈ ਗਰਾਊਂਡ ਗਿੱਲੀ।
ਹਾਂ।
ਤੇ ਤੁਸੀਂ ਰਹਿਣ ਦਿਓ।
ਅੱਛਾ।
ਫਿਰ ਅਗਲੇ ਦਿਨ ਆ ਗਏ।
ਅੱਛਾ।
ਆਹੋ।
ਤੇ ਅਸੀਂ ਤਾਂ ਆਏ ਸੀ ਗਰਾਊਂਡ ਗਿੱਲੀ ਤੇ।
ਉਹ ਫਿਰ ਬੀਬੀ ਕਹਿੰਦੀ ਚਲੋ ਪੈ ਜਾਓ।
ਹਾਂ।
ਫਿਰ ਅਸੀਂ ਪੈ ਗਏ ਕੰਬਲ ਲੈ ਕੇ।
ਅੱਛਾ।
ਫਿਰ ਅਗਲੇ ਦਿਨ ਉੱਠ ਕੇ ਆ ਗਏ।
ਅੱਛਾ।
ਬਸ।
ਏਸੀ ਚਲਾਉਂਦੇ ਹੁੰਦੇ ਹੁਣ?
ਹਾਂ।
ਹਵਾ ਆਉਂਦੀ ਹੁੰਦੀ ਏਸੀ ਰਾਤ ਨੂੰ ਕਿ ਨਹੀਂ?
ਆ ਵੇਖ ਲਾ।
ਕੀ?